ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਮਿੱਤਰੋ, ਇੱਧਰ ਆ ਗਿਆ ਆਪਣੇ ਦਰਵਾਜ਼ੇ ਦਾ ਗੇਟ ਬਣ ਕੇ, ਵੱਡਾ ਗੇਟ ਤੇ ਨਾਲੇ ਛੋਟਾ ਬਣਵਾ ਲਿਆ ਮਾਸਟਰ ਖੁੱਡੇ ਦਾ ਗੇਟ। ਤਾਂ ਬਈ ਦੋਨੇ ਗੇਟ ਆ ਗਏ ਬਣ ਕੇ। ਬਾਈ ਲਾਉਣ ਆਇਆਗਾ ਤੇ ਲਿਮੋਜੀਨ ਗੱਡੀ ਤੇ ਲਾਉਣ ਆਇਆ। ਬਰਾਊਨ ਕਲਰ ਦੀ ਲਿਮੋਜੀਨ ਆ, ਬਲੈਕ ਪਾਏ ਨੇ ਅਲਾਈ ਵੀਲ। ਕਿਵੇਂ ਲੱਗੀ ਪੱਕਾ ਦੱਸਿਓ। ਵੱਡੇ ਜਾਨਵਰ ਸਾਰੇ ਬਾਹਰ ਕੱਢਤੇ ਬਈ। ਪਿਛਲੀ ਵੀਡੀਓ ਦੇ ਵਿੱਚ ਬਚ ਗਈ ਇਹ, ਮਰ ਜਾਣੀ ਸੀ ਬਈ, ਬਹੁਤ ਜ਼ਿਆਦਾ ਭਾਰ ਸੀ ਖੁਰਲੀ ਦੇ ਵਿੱਚ। ਬਸ ਕਿਸਮਤ ਚੰਗੀ ਸੀ, ਸਾਡੀ ਨਿਗਾਹ ਪੈ ਗਈ। ਜੇ ਕਿਤੇ ਅਸੀਂ ਐਂ ਅੱਗੇ ਟੱਪ ਜਾਂਦੇ ਤਾਂ ਵੀ ਵਿਚਾਰੀ ਨੇ ਅੱਧੇ ਕੁ ਘੰਟੇ 'ਚ ਮਰ ਜਾਣਾ ਸੀਗਾ, ਕਿਉਂਕਿ ਹੋਰ ਕਿਸੇ ਨੇ ਇੱਧਰ ਆਉਣਾ ਵੀ ਨਹੀਂ ਸੀ ਸਾਡੇ ਬਿਨਾਂ, ਤਾਂ ਬਈ ਇਹਦਾ ਕੰਮ ਹੋ ਜਾਣਾ ਸੀ। ਆਹ ਕਰ ਲਈ ਵੀ ਤਿਆਰੀ ਬੱਚੇ ਉਡਾਉਣ ਦੀ, ਛੋਟੇ ਬੱਚਿਆਂ ਨੂੰ ਉਡਾਵਾਂਗੇ। ਧੁੱਪ ਬਹੁਤ ਵਧੀਆ ਨਿਕਲਿਆ ਜੀ ਬਈ, ਤੇ ਹੁਣ ਧੁੰਦ ਹੋ ਜਾਂਦੀ ਹੈਗੀ। ਤਿੰਨ ਚਾਰ ਵਾਰੀ ਹੋਰ ਉੱਡਣਗੇ ਇਹ, ਉਦੋਂ ਬਾਅਦ ਬੰਦ ਕਰ ਦਾਂਗੇ, ਕਿਉਂਕਿ ਬਈ ਧੁੰਦ ਬਹੁਤ ਹੋ ਜਾਂਦੀ ਹੈ, ਉਹਦੇ ਵਿੱਚ ਬੱਚੇ ਗਮਾਚ ਜਾਂਦੇ ਨੇ। ਤਾਂ ਬਈ ਬੱਚੇ ਕੱਢ ਕੇ ਜਾਲ 'ਚ ਪਾ ਲਏ, ਦਸ ਮਿੰਟ ਹੋ ਗਏ ਇਹਨਾਂ ਨੂੰ ਬੈਠਿਆਂ ਨੂੰ ਇੱਥੇ, ਵਧੀਆ ਧੁੱਪ ਲੱਗ ਗਈ। ਤੇ ਇੱਧਰ ਲਾ ਲਈ ਬਈ ਆਪਾਂ ਛਾਤਰੀ, ਤੇ ਇੱਕ ਛਾਤਰੀ ਆਪਣੀ ਉਹ ਪਈ ਆ, ਉਹ ਆਪਾਂ ਲਾ ਦਿੰਨੇ ਆ। ਪਹਿਲਾਂ ਇਹਨਾਂ ਨੂੰ ਉਡਾ ਦਈਏ। ਆ ਜਾਓ ਵੀ ਬੱਚਿਓ, ਉਡਾਈਏ ਤੁਹਾਨੂੰ। ਤਿੰਨ ਚਾਰ ਵਾਰੀ ਉੱਡ ਲਓ ਹੋਰ, ਉਦੋਂ ਬਾਅਦ ਖਾਇਓ ਖੁਰਾਕ ਬਹਿ ਕੇ ਖੁੱਡਿਆਂ 'ਚ। ਆਇਓ ਮਿੱਤਰੋ, ਦਈਏ ਫਿਰ ਓਲਾ। ਆ ਜਾਓ ਬਈ, ਕਿਹੜਾ ਆਉਂਦਾ ਪਹਿਲਾਂ ਹੱਥ 'ਚ, ਕਿਹੜਾ ਆਊਗਾ ਦੱਸੋ। ਤੂੰ ਆ ਜਾ ਬਈ, ਚੱਲ ਬਈ ਫਿਰ। ਕਾਲੇ ਟੂਸੇ ਬਹਿ ਜਾਣ ਦੋ, ਜਿਹੜਾ ਬਹਿੰਦਾ, ਉਦੋਂ ਬਾਅਦ ਇਕੱਠਿਆਂ ਨੂੰ ਉਡਾ ਦਾਂਗੇ। ਆ ਜਾਓ ਬਈ, ਅਗਲਾ ਆ ਜਾਓ। ਆ ਜਾ ਵੀ ਝੋਟਿਆ, ਤੂੰ ਆ ਇੱਧਰ। ਸ਼ਾਖਾ ਇਹ ਵੀ ਬਹੁਤ ਸੋਹਣਾ ਉੱਡਦਾ। ਚਲੋ ਜੀ, ਉਹ ਵੀ ਉੱਡ ਗਿਆ। ਦੋਨੇ ਲਾ ਗਏ ਉਡਾਰੀਆਂ। ਆ ਜਾਓ ਵੀ ਅਗਲਾ। ਚਲੋ ਚਲੋ ਚਲੋ। ਆ ਬੈਠਣਾ ਨਹੀਂ। ਇੱਕ ਆ ਬੱਚਾ ਖਰਾਬ ਕਰਦਾ ਯਾਰ ਸਾਰਿਆਂ ਨੂੰ। ਆ ਬਹੁਤ ਜ਼ਿਆਦਾ ਸੋਹਣਾ ਉੱਡਦਾ ਬਈ, ਬੰਬ ਹੀ ਕੱਢ ਦਿੰਦਾ ਉੱਡਣ ਵਾਲੇ, ਐਨ ਰੱਬ 'ਚ ਵੜ ਜਾਂਦਾ ਬਈ ਜਦੋਂ ਉੱਡਦਾਗਾ। ਚੱਲ ਬਈ, ਆ ਜਾ ਵੀ ਅਗਲਾ। ਆ ਸੀ ਬਈ ਉਹੀ ਬੱਚੇ ਦਾ ਭਾਈ, ਇਹ ਵੀ ਬਹੁਤ ਸੋਹਣਾ ਉੱਡਦਾ। ਦੋਨੇ ਭਾਈ ਬਈ ਬਾਹਲਾ ਘੈਂਟ ਉੱਡਦੇ ਨੇ। ਚੱਲ ਵੀ, ਸ਼ਾਬਾਸ਼। ਚਲੋ ਚਲੋ, ਆ ਜਾਓ ਵੀ ਅਗਲਾ। ਚੱਲ ਬਈ, ਉੱਡ ਉੱਡ ਉੱਡ, ਬਹਿ ਜਾ। ਚੱਲ ਆ ਜਾ ਵੀ ਅਗਲਿਆ। ਓਏ ਆ ਜਾਓ ਆ ਜਾਓ ਆ ਜਾਓ। ਚੱਲ ਬਈ ਉੱਡ। ਆ ਜਾ ਵੀ ਅਗਲਿਆ। ਚੱਲ ਬਈ, ਆ ਜਾ ਖਸਮ, ਆ ਜਾ। ਚੱਲ ਬਈ। ਆ ਦੋ ਬੱਚੇ ਇੱਥੇ ਬਹਿ ਗਏ ਯਾਰ ਖੁੱਡੇ ਤੇ। ਚਲੋ ਉੱਡੋ। ਬੱਚੇ ਉਡਾਤੇ ਬਈ ਖੁੱਡੇ ਵਾਲੇ, ਤੇ ਤੁਹਾਨੂੰ ਉਹ ਬੱਚਾ ਦਿਖਾਉਣਾ ਬਈ ਮੈਂ ਜਿਹੜਾ ਕਹਿੰਦਾ ਸੀ। ਹਲੇ ਬਈ ਛੱਡੇ ਨੂੰ ਨਾ ਇੱਕ ਮਿੰਟ ਹੀ ਹੋਇਆਗਾ। ਉਹ ਵੜਿਆ ਫਿਰਦਾ ਬੱਦਲਾਂ 'ਚ, ਉਹੀ ਜਿਹੜਾ ਮੈਂ ਤੁਹਾਨੂੰ ਕਿਹਾ ਸੀ। ਤੇ ਦੋ ਆ ਚੜ੍ਹ ਗਏ। ਤੇ ਉਹ ਬੱਚਾ ਕੱਲਾ ਫਿਰਦਾ, ਉਹ ਕੱਲਾ ਚੜ੍ਹੀ ਜਾਂਦਾਗਾ।
ਆਜੋ ਵੀ ਮਿੱਤਰੋ, ਚੱਲਦੇ ਆ ਮਿੰਨੀ ਫਾਰਮ ਦੇ ਅੰਦਰ ਤੇ ਕਰਦੇ ਆ ਸਾਰੇ ਆਂਡਿਆਂ ਦੀ ਕਲੈਕਸ਼ਨ। ਆਜੋ ਵੀ ਚੱਲੀਏ ਅੰਦਰ ਤੇ ਪਾਈਏ ਨਾਲੇ ਤਾਜ਼ਾ ਤਾਜ਼ਾ ਪਾਣੀ। ਆਹੋ, ਪਰਾਂ ਹੋ ਜਾਓ ਵੀ। ਹਾਂਜੀ, ਗੁੱਡ ਮਾਰਨਿੰਗ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੀਆਂ ਮੁਰਗੀਆਂ ਤੇ ਮੁਰਗੇ? ਇੱਧਰ ਬਈ ਦੋਨੇ ਟਰੇਆਂ ਦੇ ਵਿੱਚ ਮੁਰਗੀਆਂ ਬੜੀਆਂ ਬੈਠੀਆਂ ਨੇ ਆਂਡੇ ਦੇਣ ਲਈ, ਇੱਕ ਬੈਠੀ ਆ ਉਧਰ। ਤਾਂ ਬਈ ਮੁਰਗੀਆਂ ਨੂੰ ਆਂਡੇ ਦੇ ਲੈਣ ਦਿਓ। ਤੇ ਇੱਧਰ ਬਈ ਇੱਕ ਮੁਰਗੀ ਸੁਸਤ ਹੋ ਰਹੀ ਆ ਬਈ ਯਾਰ, ਹਨਾ, ਅੱਖਾਂ ਮੀਚੀ ਬੈਠੀ ਆ। ਤਾਂ ਬਈ ਦੱਸਿਓ ਹਨਾ ਕੀ ਚੱਕਰ ਆ। ਤੇ ਆਪਾਂ ਨਾਲੇ ਦਵਾਈ ਪਾ ਦਿੰਨੇ ਆ ਪਾਣੀ 'ਚ, ਟੈਟਰਾਸਾਈਕਲਿਨ ਦਾ ਪਾਊਡਰ ਪਾ ਦਿੰਨੇ ਆ, ਸਾਰੇ ਸੈੱਟ ਹੋ ਜਾਣਗੇ। ਤੇ ਇੱਧਰ ਫੀਡਰ ਦੇ ਵਿੱਚ ਦਾਣੇ ਪਾ ਰੱਖਿਆ ਬਈ, ਤੇ ਬਾਕੀ ਸਾਰੇ ਠੀਕ ਠਾਕ ਨੇ ਬਈ, ਬਾਕੀ ਸਾਰੇ ਐਕਟਿਵ ਨੇ। ਆਜੋ ਆਜੋ ਆਜੋ, ਖਾਓ ਖਾਓ ਖਾਓ। ਇਹਨਾਂ ਨੂੰ ਹਰੇ ਦੀ ਪਾਰਟੀ ਦਿੱਤੀ ਆ ਬਈ, ਚਲੋ ਤੁਸੀਂ ਖਾਓ ਹਰਾ ਤੇ ਅਸੀਂ ਚੱਕਦੇ ਆ ਆਂਡੇ ਆ ਟਰੇ ਦੇ ਵਿੱਚ, ਆ ਟੋਕਰੀ 'ਚ, ਸੋਹਣੀ ਜੀ 'ਚ। ਆਏ ਹਾਏ, ਆਂਡੀ ਆਂਡੇ, ਕੀ ਬਾਤ ਹੈ। ਇੱਕ, ਦੋ, ਤਿੰਨ, ਚਾਰ, ਇੱਧਰ ਪੰਜ, ਛੇ, ਸੱਤ, ਅੱਠ। ਹਾਂ ਵੀ ਤੂੰ ਧਰਤਾ ਕਿ ਨਾ? ਦੱਸ, ਬੋਲ ਬੋਲ ਬੋਲ, ਇੱਧਰ ਹੋ, ਦੱਸ। ਨਾ ਵੀ ਐਨੇ ਧਰਿਆ ਨਹੀਂ ਹੈਗਾ ਹਲੇ। ਤਾਂ ਮਿੱਤਰੋ ਅੱਜ ਹੋਈ ਆਪਾਂ ਨੂੰ ਅੱਠ ਆਂਡਿਆਂ ਦੀ ਕਲੈਕਸ਼ਨ, ਬਾਕੀ ਤਿੰਨ ਚਾਰ ਮੁਰਗੀਆਂ ਹਜੇ ਰਹਿੰਦੀਆਂ ਨੇ, ਉਹ ਹਜੇ ਆਂਡੇ ਦੇਣਗੀਆਂ। ਤਾਂ ਰੋਜ਼ ਦੇ ਦਸ ਗਿਆਰਾਂ ਆਂਡੇ ਹੋ ਜਾਂਦੇ ਨੇ, ਕਦੇ ਇੱਕ ਦੋ ਵੱਧ, ਕਦੇ ਇੱਕ ਦੋ ਘੱਟ, ਹਨਾ। ਆਹ ਟੈਟਰਾਸਾਈਕਲਿਨ ਪਾਊਡਰ ਬਈ ਪਾਣੀ 'ਚ ਪਾ ਦਿੰਨੇ ਆ ਇਹਨਾਂ ਦੇ, ਤਾਂ ਹੁਣ ਸਾਰੇ ਪੀ ਲੈਣਗੇ ਬਈ ਪਾਊਡਰ, ਹਨਾ, ਬਹਾਨੇ ਨਾਲ। ਖੜ ਜਾਓ ਖੜ ਜਾਓ ਖੜ ਜਾਓ। ਲਓ ਜੀ ਵਾਧੂ ਆ, ਆਹ ਪਾ ਦਿੰਨੇ ਆ ਪਾਣੀ। ਓਏ ਆਏ ਨਹੀਂ ਖਾਣਾ ਇਹਨੂੰ, ਪੀਣਾ ਹੈਗਾ, ਪੀ ਲਓ ਵੀ ਪਾਣੀ। ਆ ਜਾਓ ਦਵਾਈ ਵਾਲਾ। ਤਾਂ ਮਿੱਤਰੋ ਬਈ ਖੜੇ ਸਾਰੇ ਦੇਖੀ ਜਾਂਦੇ ਨੇ ਹਨਾ ਵੀ ਅੱਜ ਆਹ ਕੀ ਪਾਤਾ ਪਾਣੀ 'ਚ, ਪਰ ਪੀ ਲੈਣਗੇ ਬਈ ਹਨਾ, ਥੋੜਾ ਜਿਹਾ ਤਾਂ ਕਰਨਗੇ, ਬਾਕੀ ਪੀ ਲੈਣਗੇ। ਤੇ ਆਹ ਮੁਰਗੀ ਦਾ ਬਹੁਤ ਜ਼ਰੂਰੀ ਹੈ ਬਈ ਪਾਣੀ ਪੀਣਾ। ਇਹ ਇਹ ਆਹਾ ਐਸੇ ਦਾ ਬਈ ਸਭ ਤੋਂ ਜ਼ਿਆਦਾ ਜ਼ਰੂਰੀ ਐਸੇ ਦਾ ਹੀ ਸੀ, ਇਹ ਡਾਊਨ ਸੀ ਤੇ ਇਹਨੇ ਇੱਕ ਘੁੱਟ ਭਰ ਲਈ ਬਈ, ਤੇ ਵਧੀਆ ਪਾਣੀ ਪੀ ਲੇ, ਹੁਣ ਸੈੱਟ ਹੋ ਜੂਗੀ। ਪੀਊਗੀ ਪੀਊਗੀ, ਕਿਆ ਬਾਤ ਹੈ, ਗੱਲ ਹੀ ਬਣ ਗਈ ਬਈ ਆ ਤਾਂ। ਬਾਕੀ ਤਾਂ ਸਾਰੇ ਸੈੱਟ ਸੀ ਬਈ, ਆਹੀ ਡਾਊਨ ਸੀ ਕੱਲੀ। ਠੀਕ ਆ ਵੀ ਸਾਰੇ ਮੁਰਗੇ ਮੁਰਗੀਆਂ ਨੂੰ ਬਾਏ, thank you ਤੁਹਾਡਾ ਆਂਡੇ ਦੇਣ ਲਈ।
ਆਏ ਹਾਏ, ਕਿਆ ਬਾਤ ਹੈ ਬਈ, ਗੁਲਾਬੀ ਪੋਟੇ ਵਾਲੀ ਵਾਪਸ ਆ ਗਈ ਬਈ, ਜਿਹੜੀ ਪਿਛਲੀ ਵੀਡੀਓ ਦੇ ਵਿੱਚ ਭੱਜੀ ਸੀ। ਆਹ ਕਬੂਤਰੀ ਆਪਣੇ ਲੱਗੀ ਵੀ ਨਹੀਂ ਹੋਈ, ਨਾ ਆਪਾਂ ਕਦੇ ਉਡਾਈ ਸੀ ਬਈ, ਪਹਿਲੀ ਵਾਰੀ ਉੱਡੀ ਸੀ ਤੇ ਵਾਪਸ ਆ ਗਈ ਬਈ। ਆ ਤਾਂ ਬਈ ਜਮੀ ਕਮਾਲ ਹੋ ਗਈ ਬਈ, ਇੱਕ ਪਰਸੈਂਟ ਵੀ ਉਮੀਦ ਨਹੀਂ ਸੀ ਵੀ ਇਹ ਵਾਪਸ ਆਊਗੀ। ਸੁੱਚੇ ਪੈਰਾਂ ਦੀ ਕਬੂਤਰੀ ਆ ਬਈ, ਇਹਦਾ ਮਤਲਬ ਜਿੱਥੋਂ ਉੱਡੀ ਸੀ ਉੱਥੇ ਹੀ ਵਾਪਸ ਆਈ ਆ। ਤੇ ਇਹਨੂੰ ਲੱਗ ਰਹੀ ਆ ਭੁੱਖ ਹੁਣ, ਤੇ ਨਾਲੇ ਲੱਗ ਰਹੀ ਆ ਤੇ ਦਾਣਾ ਪਾਣੀ ਪਾਉਣੇ ਆ ਤੇ ਨਾਲੇ ਇਹਨੂੰ ਫੜਦੇ ਆ ਬਈ। ਕਬੂਤਰੀ ਉੱਡ ਕੇ ਆ ਗਈ ਇੱਧਰ, ਤਾਂ ਬਈ ਹੁਣ ਇਹਨੂੰ ਫੜਦੇ ਆ, ਕੰਮ ਸੌਖਾ ਹੋ ਗਿਆ, ਹੁਣ ਫੜਨੀ ਸੌਖੀ ਹੋ ਗਈ ਇਹ। ਤਾਂ ਬਈ ਆਪਾਂ ਆਹ ਖੁੱਡਾ ਖੋਲ ਕੇ ਇਹਦੇ ਵਿੱਚ ਹੀ ਫੜ ਲੈਨੇ ਆ। ਉੱਡ ਨਾ ਜਾਈਂ ਬਸ, ਬੈਠੀ ਰਹਿ, ਬੈਠੀ ਰਹਿ, ਬੈਠੀ ਰਹਿ, ਅੰਦਰ ਵੜ ਜਾ ਖੁੱਡੇ ਦੇ। ਉੱਡੀ ਨਾ, ਉੱਡੀ ਨਾ, ਉੱਡੀ ਨਾ, ਉੱਡੀ ਨਾ, ਅੰਦਰ ਆ ਜਾ, ਅੰਦਰ ਆ ਜਾ, ਅੰਦਰ ਚੱਲ, ਅੰਦਰ, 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 ਖੁੱਡੇ ਦੇ ਅੰਦਰ, ਅੰਦਰ, ਅੰਦਰ। ਏ ਗੁਲਾਬੀ ਪੋਟੇ ਵਾਲੀ ਆ ਗਈ। ਏ ਆ ਫੜ ਲਈ, ਆ ਫੜ ਲਈ, ਫੜ ਲਈ, ਫੜ ਲਈ, ਫੜ ਲਈ। ਲਓ ਬਈ, ਆ ਚੱਕੋ ਬਈ, ਆ ਫੜ ਲਈ ਗੁਲਾਬੀ ਪੋਟੇ ਵਾਲੀ। ਤਾਂ ਬਹੁਤ ਵਧੀਆ ਹੋਇਆ ਬਈ, ਕਬੂਤਰੀ ਮੁੜ ਕੇ ਵਾਪਸ ਆ ਗਈ। ਆ ਕਰਤੇ ਬਈ ਪੰਜੇ ਸਾਫ਼ ਜਮਾ, ਦੇਖੋ ਵਧੀਆ ਬਣਾਤੇ। ਆਜੋ ਛੱਡੀਏ ਫਿਰ ਅੰਦਰ। ਆ ਤਾਂ ਬਾਹਲਾ ਵਧੀਆ ਹੋ ਗਿਆ ਬਈ, ਮੁੜ ਕੇ ਆ ਗਈ ਤੇ ਆਪਣੇ ਹੱਥ ਵੀ ਆ ਗਈ। ਬਾਹਲੀ ਚੰਗੀ ਕਬੂਤਰੀ ਸੀ ਬਈ, ਬਾਹਲੀ ਚੰਗੀ। ਚੱਕੋ ਵੀ ਵੇਸਟ ਮਟੀਰੀਅਲ ਚੱਕੋ, ਆਜੋ ਉੱਡ ਕੇ ਸਾਰੇ। ਇੱਧਰ ਬਈ ਟਰਕੀ ਰੌਲਾ ਪਾਈ ਜਾਂਦੀ ਆ, ਤਾਂ ਮੈਨੂੰ ਲੱਗਦਾ ਇਹ ਆਂਡਾ ਦੇਣ ਚੱਲੀ ਆ ਜਾਂ ਫਿਰ ਆਂਡਾ ਦੇ ਕੇ ਆਈ ਆ। ਆਜੋ ਇੱਕ ਵਾਰੀ ਆਪਾਂ ਚੈੱਕ ਕਰ ਲਈਏ। ਚੱਲ ਉਧਰ ਥੱਲੇ ਚੱਲ, ਭੱਜ ਬਾਹਰ ਚੱਲ, ਭੱਜ ਭੱਜ ਭੱਜ, ਅਸੀਂ ਆਂਡਾ ਦੇਖਦੇ ਆਂ ਤੇਰਾ, ਭੱਜ ਚੱਲ। ਏ ਆ ਚੱਕ, ਆ ਧਰ ਗਈ ਵੀ ਆਂਡਾ ਟਰਕੀ। ਆ ਜਾ। ਲਓ ਜੀ, ਆਂਡਾ ਲਿਆ ਆਪਾਂ ਚੱਕ। ਸਰਪ੍ਰਾਈਜ਼! ਆ ਦੇਖੋ ਮਿੱਤਰੋ ਕਿੰਨੇ ਆਂਡੇ ਹੋ ਗਏ ਬਈ ਟਰਕੀ ਦੇ। ਰੋਜ਼ ਆਂਡਾ ਦਿੰਦੀ ਆ ਇਹ, ਤਾਂ ਇਹਦੇ ਟੋਟਲ ਛੇ ਆਂਡੇ ਹੋ ਗਏ। ਤੇ ਆਪਣੇ ਕੋਲੇ ਸੇਵਾ ਵਾਲੀ ਮੁਰਗੀ ਆ, ਆਹ ਆਂਡੇ ਆਪਾਂ ਉਹਦੇ ਥੱਲੇ ਰੱਖਾਂਗੇ। ਤੇ ਆਹ ਟਰਕੀ ਆ ਬਈ ਜਿਹੜੀ ਆਂਡੇ ਦਿੰਦੀ ਆ, ਤੇ ਆਹ ਦੂਜੀ ਫੀਮੇਲ ਆ। ਹੁਣ ਅਸੀਂ ਇਹਨੂੰ ਫੀਮੇਲ ਸਮਝਦੇ ਆ, ਤਾਂ ਤੁਸੀਂ ਦੱਸੋ ਵੀ ਕਮੈਂਟ ਕਰਕੇ ਇਹ ਮੇਲ ਆ ਜਾਂ ਫੀਮੇਲ ਆ। ਦੇਖਣ ਨੂੰ ਦੋਨੇ ਇੱਕੋ ਜਿਹੇ ਲੱਗਦੇ ਆ ਬਈ, ਹਨਾ? ਤਾਂ ਮੇਲ ਫੀਮੇਲ ਦਾ ਜਿਹਨੂੰ ਜ਼ਿਆਦਾ ਪਛਾਣ ਆ ਬਈ, ਪੱਕਾ ਦੱਸਿਓ। ਇਹਦਾ ਫੇਸ ਐਵੇਂ ਆ ਤੇ ਇਹਦਾ ਫੇਸ ਮੈਂ ਧਿਆਨ ਨਾਲ ਦਿਖਾਉਣਾ ਤੁਹਾਨੂੰ। ਤਾਂ ਦੱਸਿਓ ਬਈ ਕਮੈਂਟ ਕਰਕੇ ਮੇਲ ਆ ਜਾਂ ਫੀਮੇਲ ਆ। ਇਧਰੋਂ ਆ ਗਈ ਮਿੱਤਰੋ ਗੁੱਡ ਨਿਊਜ਼, ਬਹੁਤ ਵੱਡੀ ਗੁੱਡ ਨਿਊਜ਼ ਆਈ ਆ ਬਈ। ਆਜੋ ਤੁਹਾਨੂੰ ਦਿਖਾਉਣਾ ਮੈਂ। ਇੱਧਰ ਬਈ ਆਪਣੇ ਜਿਹੜੇ ਪਾਊਟਰ ਕਬੂਤਰ ਨੇ ਬਈ, ਆਹ ਜੋੜਾ ਬੈਠਾ ਤੇ ਬਈ ਇਹਨਾਂ ਨੇ ਆਂਡੇ ਰੱਖ ਲਏ। ਆਂਡੇ ਪਤਾ ਕਿੱਥੇ ਰੱਖੇ ਨੇ? ਇੱਧਰ ਬਈ ਆਹ ਦੇਖੋ, ਆਹ ਪਏ ਪਾਊਟਰਾਂ ਦੇ ਆਂਡੇ, ਲੰਬੇ ਲੰਬੇ ਜਿਹੇ ਆਂਡੇ ਨੇ। ਦੂਜੇ ਕਬੂਤਰਾਂ ਨਾਲੋਂ ਤਾਂ ਕਾਫੀ ਵੱਡੇ ਆ ਬਈ, ਤੇ ਲੰਬੇ ਜ਼ਿਆਦੇ ਆ, ਮੋਟੇ ਘੱਟ ਆ ਬਈ, ਗੋਲ ਘੱਟ ਨੇ। ਜਿਹੜੇ ਮਡੀਨਾ ਦੇ ਆਂਡੇ ਹੁੰਦੇ ਆ ਉਹ ਗੋਲ ਜ਼ਿਆਦੇ ਹੁੰਦੇ ਆ।
ਤਾਂ ਬਈ ਇਹਨਾਂ ਨੇ ਵੀ ਆਂਡੇ ਧਰ ਲਏ, ਪਹਿਲੀ ਵਾਰ ਆਂਡੇ ਧਰੇ ਨੇ ਬਈ। ਤੇ ਹੁਣ ਆਪਾਂ ਇਹਨਾਂ ਨੂੰ ਦਿੰਨੇ ਆ ਕੋਈ ਸਪੈਸ਼ਲ ਜਿਹਾ ਖੁੱਡਾ ਬਈ, ਜਿੱਥੇ ਇਹ ਬਰੀਡਿੰਗ ਕਰ ਸਕਣ। ਆ ਪਹਿਲੀ ਵਾਰ ਆ ਜਿਹੜੇ ਆਂਡੇ ਨੇ ਇਹ ਆਪਾਂ ਚੱਕ ਦਿੰਨੇ ਆ, ਕਿਉਂਕਿ ਨਵੀਂ ਜਗ੍ਹਾ ਤੇ ਇਹਨਾਂ ਨੇ ਬੈਠਣਾ ਨਹੀਂ ਹੈਗਾ। ਤਾਂ ਦੂਜੀ ਵਾਰ ਜਦੋਂ ਆਂਡੇ ਧਰਨਗੇ ਉੱਥੇ ਬੱਚੇ ਕੱਢ ਲੈਣਗੇ। ਵੈਸੇ ਵੀ ਕਮੈਂਟ ਆਉਂਦੇ ਸੀ ਵੀ ਪਾਊਟਰਾਂ ਨੂੰ ਅੱਡ ਕੋਈ ਖੁੱਡਾ ਦੇ ਦਿਓ, ਤਾਂ ਬਈ ਬਹੁਤ ਵਧੀਆ ਹੋਇਆ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ, ਆਪਣੇ ਪਾਊਟਰਾਂ ਨੇ ਪਹਿਲੀ ਵਾਰ ਆਂਡੇ ਧਰ ਲਏ। ਇਹ ਦਾਵਾ ਬੋਲੂਗਾ, ਦਾਵਾ ਬੋਲੂ, ਉਧਰ ਲੱਕਾ ਗੁੜਕਣ ਆ ਗਿਆ। ਇਹ ਬੋਲਤਾ ਦਾਵਾ ਚੱਕ ਲਿਆ। ਆ ਲਿਆਂਦਾ ਬਈ ਜੋੜਾ ਫੜ ਕੇ। ਆ ਲਓ ਵੀ ਤੁਹਾਡਾ ਪਰਸਨਲ ਖੁੱਡਾ, ਪ੍ਰਾਈਵੇਟ। ਚਲੋ ਬਈ ਇੱਥੇ ਉਰੇ ਕਰਿਓ ਤੁਸੀਂ ਬਰੀਡਿੰਗ, ਠੀਕ ਆ? ਆ ਬਈ ਮੈਂ ਆਂਡੇ ਰੱਖਦਾ ਸੀਗਾ, ਇੱਧਰ ਦੇਖੋ ਬਈ ਕਿੱਡਾ ਵੱਡਾ ਬਾਜ ਆ ਰਿਹਾ ਬਈ, ਤੇ ਮਗਰ ਕਬੂਤਰ ਪੈ ਰਹੇ ਨੇ। ਮੈਨੂੰ ਲੱਗਦਾ ਬਈ ਬੱਚੇ ਵੀ ਨਾ ਚੱਕ ਕੇ ਲੈ ਜੇ ਕਿਤੇ ਆਪਣੇ। ਬਹੁਤ ਜ਼ਿਆਦਾ ਵੱਡਾ ਬਈ, ਤੇ ਜੰਗਲੀ ਕਬੂਤਰ ਇਹਦੇ ਮਗਰ ਮਗਰ ਫਿਰਦੇ ਨੇ, ਕਦੇ ਅੱਗੇ ਕਦੇ ਪਿੱਛੇ ਬਈ। ਦੇਖੋ ਬੱਚੇ ਵੀ ਉੱਡ ਲਏ ਆਪਣੇ, ਦੇਖੋ ਬਈ ਸਪੀਡ ਤੇ। ਆਹ ਅੰਡਿਆਂ ਨੂੰ ਬਈ ਰੱਖ ਦਿੰਨੇ ਆਪਾਂ ਇੱਥੇ, ਬੈਠਣਾ ਹੋਊ ਬਹਿ ਜਾਣਗੇ ਤੇ ਨਹੀਂ ਆਪਦੇ ਦੁਬਾਰੇ ਧਰ ਲੈਣਗੇ। ਜੇ ਤਿੰਨ ਚਾਰ ਦਿਨ ਨਾ ਬੈਠੇ ਤਾਂ ਆਪਾਂ ਅੰਡੇ ਚੱਕ ਲਾਂਗੇ। ਬਾਕੀ ਬਈ ਖੁੱਡਾ ਦੇਤਾ ਇਹਨਾਂ ਨੂੰ ਪਰਸਨਲ, ਜਿਵੇਂ ਤੁਸੀਂ ਕਮੈਂਟ ਕਰੇ ਸੀ ਆਪਾਂ ਉਵੇਂ ਹੀ ਕਰਤਾ। ਤੇ ਆਹ ਕਰਦੇ ਆ ਬੰਦ। ਓਏ ਹੋਏ ਹੋਏ ਹੋਏ, ਆ ਜਿਉਂਦੀ ਸੀ ਇੰਨੇ ਦਿਨਾਂ ਬਾਅਦ ਆ ਲੱਭ ਗਈ ਬਈ ਆਪਣੀ ਬਲੈਕ ਡੱਕ।
ਮੈਂ ਦੇਖੀ ਕਰਕੇ ਯਾਦ ਆ ਗਈ, ਮੈਂ ਯਾਰ ਜਾਮੇ ਦੀ ਲੱਗਦੀ ਆ, ਹੋਰ ਤਾਂ ਨਹੀਂ ਹੈਗੀ ਕੋਈ।
ਜਾਓ ਵੀ ਉੱਥੇ ਹੋ ਗਈ, ਖੁਸ਼ ਹੋ ਗਈ।
ਭੁੱਲ ਗਈ।
ਆ ਤਾਂ ਬਈ ਜਮੀ ਕਮਾਲ ਹੋ ਗਈ, ਇੱਕ ਪਰਸੈਂਟ ਵੀ ਉਮੀਦ ਨਹੀਂ ਸੀ ਵੀ ਇਹ ਵਾਪਸ ਆਊਗੀ, ਕਿਉਂਕਿ ਬਹੁਤ ਦਿਨ ਹੋ ਗਏ ਸੀ ਆਪਾਂ ਨੂੰ ਐ ਸੀ ਬਿੱਲੀ ਲੈ ਗਈ, ਪਰ ਬਈ ਇਹ ਕੋਠਿਆਂ ਉੱਤੋਂ ਦੀ ਉਹਨਾਂ ਦੇ ਘਰੇ ਚਲ ਗਈ, ਤੇ ਉਹ ਘਰ ਘੱਟੋ ਘੱਟ ਚੌਦਾਂ ਪੰਦਰਾਂ ਘਰ ਛੱਡ ਕੇ ਦੂਰ ਆ ਹਨਾ ਆਪਣੇ ਘਰ ਤੋਂ, ਤਾਂ ਬਹੁਤ ਦੂਰ ਆ ਬਈ ਉਹ ਘਰ ਜਿੱਥੋਂ ਇਹ ਲੱਭੀ ਆ। ਅੱਜ ਤੋਂ ਬਾਅਦ ਨਹੀਂ ਠੀਕ ਹੈ ਐਡੀ ਦੂਰ ਜਾਣਾ, ਸਾਨੂੰ ਤਾਂ ਐ ਸੀ ਤੂੰ ਸਵਰਗਵਾਸ ਹੋ ਗਈ, ਪਰ ਕਮਾਲ ਹੋ ਗਈ ਤੇਰੀ, ਲੱਭ ਗਈ ਤੂੰ, ਚੱਲ ਚੰਗਾ ਹੋਇਆ, ਵਧੀਆ ਹੋਇਆ। ਬਾਬੇ ਉਹ ਆਪਣੀ ਬੈਲਾ ਭੱਜ ਗਈ ਬਈ ਇੱਧਰ ਨੂੰ, ਇੱਧਰ ਨੂੰ ਗਈ ਆ ਬਈ, ਤੇ ਬਾਅਦ ਚੋਂ ਪਤਾ ਲੱਗਿਆ, ਯਾਨੀ ਕਿ ਹੁਣ ਪਤਾ ਲੱਗਿਆ, ਤੇ ਭੱਜੀ ਨੂੰ ਤਾਂ ਵਾਹਵਾ ਟਾਈਮ ਹੋ ਗਿਆ ਬਈ। ਆ ਇੱਥੇ ਫਿਰਦੀ ਸੀ ਬਈ ਜਦੋਂ ਦੇਖੀ ਆ, ਤੇ ਉਹ ਉਰੇ ਖੇਡੀ ਜਾਂਦੀ ਸੀ ਇੱਥੋਂ ਬਈ, ਉਹ ਅੱਗੇ ਨੂੰ ਟੱਪੀ ਆ, ਇੱਧਰ ਗਈ ਆ ਬਈ। ਇੱਥੇ ਹੁਣ ਤਾਂ ਕੈਮਰੇ ਵੀ ਲੱਗੇ ਹੋਏ ਨੇ, ਉਧਰ ਵੀ ਕੈਮਰੇ ਲੱਗ ਰਿਹਾ ਤੇ ਇੱਧਰ ਵੀ ਇੱਕ, ਤੇ ਇੱਧਰ ਨਾ ਬਈ ਇੱਕ ਆ ਉਰੇ ਚੱਕੀ ਵਾਲਾ ਗਾ, ਇੱਥੇ ਪਤਾ ਕਰਦੇ ਆ। ਕੁੱਤੀ ਨਹੀਂ ਦਿਖੀ
ਨਾ, ਮੈਂ ਨਹੀਂ ਦੇਖੀ ਬਈ।
ਗੱਡੀ ਆਪਾਂ ਮੋੜ ਲਈ ਬਈ, ਇੱਧਰ ਨੂੰ ਦੱਸਦੇ ਨੇ, ਕਹਿੰਦੇ ਬਈ ਇੱਧਰ ਨੂੰ ਭੱਜੀ ਦੇਖੀ ਹੈਗੀ, ਤੇ ਮਗਰ ਕੁੱਤੇ ਵੀ ਸੀ ਪਿੱਛੇ ਪੈ ਰਹੇ ਸੀਗੇ। ਬੈਲਾ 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 ਬੈਲਾ, ਬੈਲਾ, ਆਪਣੀ German Shepherd ਕੁੱਤੀ ਤਾਂ ਨਹੀਂ ਦੇਖੀ? German Shepherd ਕੁੱਤੀ, German Shepherd ਕੁੱਤੀ ਹਾਂ ਗਮਾਚ ਗਈ, ਦੇਖੀ ਤਾਂ ਨਹੀਂ? ਇੱਧਰ ਤਾਂ ਨਹੀਂ ਆਈ ਕਿਤੇ? ਆਹ ਰੋਡ ਤੇ ਵੀ ਨਹੀਂ ਦਿਖੀ ਜਾਂਦੀ ਕਿਤੇ ਯਾਰ, ਇੱਧਰ ਵੀ ਨਹੀਂ ਹੈਗੀ। ਬੈਲਾ ਯਾਰ ਕਿੱਥੇ ਟੱਪ ਗਈ? ਕਾਸ਼ ਇਹਨਾਂ ਵਾਂਗੂ ਮਿਲ ਜੇ ਕਿਤੇ, ਟੱਕਰ ਜੇ ਅੱਗੋਂ। ਆ ਇੱਧਰ ਵੀ ਕਿਤੇ ਨਹੀਂ ਦਿਖੀ ਜਾਂਦੀ ਯਾਰ, ਚੱਪਾ ਚੱਪਾ ਛਾਣ ਮਾਰਤਾ। ਤਾਂ ਮਿੱਤਰੋ ਸ਼ਾਮ ਦਾ ਹੋ ਗਿਆ ਟਾਈਮ ਬਈ, ਤੇ ਬੈਲਾ ਨੂੰ ਬਈ ਮੈਂ ਸਾਰੇ ਕਿਤੇ ਲੱਭਿਆ ਆ, ਕਿਤੇ ਨਹੀਂ ਲੱਭੀ। ਤੇ ਬਸ ਇੱਕ ਕੈਮਰਾ ਰਿਕਾਰਡਿੰਗ ਮਿਲੀ ਆ ਜਿਹਦੇ ਵਿੱਚ ਪਤਾ ਲੱਗਿਆ ਉਹ ਕਿਵੇਂ ਭੱਜੀ ਆ। ਹੁਣ ਸਮਝਾਉਣਾ ਬਈ ਤੁਹਾਨੂੰ ਮੈਂ। ਜਿਹੜੀ ਉਹ ਵੱਡੀ ਗਲੀ ਆ ਬਈ ਜਿੱਥੇ ਉਹ ਸਕੂਟੀਆਂ ਆਈ ਜਾਂਦੀਆਂ ਨੇ, ਜਿਹੜੀ ਉਹ ਚਿੱਟੀ ਕੰਧ ਆ, ਚਿੱਟੀ ਕੰਧ ਦੇ ਜਮਾ ਸਾਹਮਣੇ ਨਾ ਇੱਧਰਲੇ ਪਾਸੇ ਘਰ ਆ, ਉੱਥੇ ਕੈਮਰਾ ਲੱਗਿਆ ਹੋਇਆ, ਉਹਦੇ ਵਿੱਚ ਦਿਖਿਆ। ਤਾਂ ਬਈ ਉੱਥੇ ਨਾ ਦਸ ਪੰਦਰਾਂ ਮਿੰਟ ਖੇਡੀ ਗਈ ਉਹ ਕੰਧ ਕੋਲੇ। ਤੇ ਜਿਹੜਾ ਕੱਚਾ ਥਾਂ ਬਈ ਇੱਥੇ ਆ, ਇੱਥੇ ਫਿਰਦੇ ਸੀ ਦੋ ਕੁੱਤੇ ਬਈ, ਤੇ ਦੋਨੇ ਕੁੱਤੇ ਨਾ ਬਈ ਬੈਲਾ ਦੇ ਨਾ ਮਗਰ ਪੈ ਗਏ ਬਈ ਹਨਾ, ਉਹਨੂੰ ਵੱਢਣ ਪੈ ਗਏ। ਤੇ ਬੈਲਾ ਨਾ ਬਈ ਡਰਦੀ ਸਿੱਧਾ ਐਂ ਭੱਜ ਲਈ। ਤੇ ਥੋੜਾ ਜਿਹਾ ਅੱਗੇ ਜਾ ਕੇ ਨਾ ਮੋੜ ਆ, ਮੋੜ ਦੇ ਨਾਲ ਚੱਕੀ ਆ, ਤੇ ਮੈਂ ਚੱਕੀ ਵਾਲੇ ਕੋਲੇ ਗਿਆ, ਉਹਦਾ ਕੈਮਰਾ ਦੇਖਿਆ। ਉਹ ਕਹਿੰਦਾ ਬਈ ਮੈਂ ਵੀ ਦੇਖਿਆ ਸੀ, ਕਹਿੰਦਾ ਦੋ ਕੁੱਤੇ ਮਗਰ ਪੈ ਰਹੇ ਸੀ ਕੁੱਤੀ ਦੇ, ਤੇ ਉਹ ਨਾ ਇੱਧਰ ਨੂੰ ਭੱਜ ਗਈ। ਤੇ ਬਈ ਜਿਹੜਾ ਉਹ ਸ਼ੈੱਡ ਆ ਹਨਾ, ਉਹ ਅੱਡੇ ਵਾਲੀ ਗਲੀ ਆ ਬਈ, ਤਾਂ ਬਈ ਇੱਧਰ ਨੂੰ ਭੱਜੀ ਆ। ਤੇ ਹੁਣ ਬਈ ਆਪਾਂ ਆਹ ਕੈਮਰੇ ਚੈੱਕ ਕਰਨੇ ਆ, ਜਿੰਨੇ ਵੀ ਆਹ ਕੈਮਰੇ ਨੇ ਹਨਾ ਆਹ ਗਲੀ ਦੇ ਵਿੱਚ ਬਈ, ਉਹ ਸ਼ੈੱਡ ਵਾਲੀ ਗਲੀ ਦੇ ਨਾਲ ਨਾਲ, ਤਾਂ ਬਈ ਉਹ ਸਾਰੇ ਕੈਮਰੇ ਚੈੱਕ ਕਰਨੇ ਆ, ਉੱਥੋਂ ਪਤਾ ਲੱਗੂ ਵੀ ਉਹ ਉਹ ਗਲੀ ਦੇ ਵਿੱਚ ਜਾ ਕੇ ਅੱਗੇ ਕਿੱਧਰ ਨੂੰ ਗਈ ਆ। ਪਹਿਲਾਂ ਉੱਥੇ ਜਾਂਦੀ ਰਹੀ ਆ ਦੋ ਤਿੰਨ ਵਾਰ, ਪਰ ਉੱਥੋਂ ਮੁੜ ਆਉਂਦੀ ਹੁੰਦੀ ਸੀ ਉਹ ਵੱਡੀ ਗਲੀ ਚੋਂ, ਪਰ ਐਡੀ ਦੂਰ ਨਹੀਂ ਗਈ ਸੀ ਕਦੇ, ਜਿਵੇਂ ਉਹ ਜਿੱਥੇ ਗੱਡੀ ਆਉਂਦੀ ਆ ਐਡੀ ਦੂਰ ਕਦੇ ਨਹੀਂ ਗਈ ਸੀਗੀ। ਤਾਂ ਕਰਕੇ ਬਈ ਉਹ ਜਦੋਂ ਇੱਧਰ ਬਾਜ਼ਾਰ 'ਚ ਵੜ ਗਈ, ਅੱਗੇ ਪਿੱਛੇ ਕੁੱਤੇ ਪੈ ਗਏ, ਉਹ ਉਲਝ ਗਈ ਵਿਚਾਰੀ ਕਿਤੇ। ਹੁਣ ਆਏ ਨਹੀਂ ਪਤਾ ਕਿਸੇ ਨੇ ਫੜ ਲਈ ਜਾਂ ਗੁੰਮ ਹੋਈ ਫਿਰਦੀ ਆ, ਇਹ ਹਜੇ ਕੋਈ ਪਤਾ ਨਹੀਂ। ਜਿਵੇਂ ਕੋਈ ਨਵੀਂ ਅਪਡੇਟ ਆਊਗੀ ਬਈ ਤੁਹਾਨੂੰ ਪੱਕਾ ਦੱਸਾਂਗੇ।